ਹੇ ਪਿਤਾ ਪਰਮੇਸ਼ਰ, ਇਹਨਾਂ ਤੇ ਦਇਆ ਕਰਨਾ, ਕਿਰਪਾ ਕਰਨਾ, ਆਮੀਨ। ਆਪਾਂ ਅੱਜ ਪੜ੍ਹਨਾ ਹੈ ਪ੍ਰੇਮ ਕੀ ਹੈ। ਹਾਲੇਲੂਇਆ। ਪਰਮੇਸ਼ਰ ਦੇ ਹੁਕਮਾਂ ਨੂੰ ਮੰਨਣਾ ਹੀ ਪ੍ਰੇਮ ਹੈ।
ਹਾਲੇਲੂਇਆ।
ਹਾਲੇਲੂਇਆ। ਆਪਾਂ ਜੇ ਪਰਮੇਸ਼ਰ ਨੂੰ ਮੰਨਦੇ ਆ ਤੇ ਆਪਾਂ ਉਹਦੇ ਹੁਕਮਾਂ ਨੂੰ ਵੀ ਮੰਨੀਏ। ਹਾਲੇਲੂਇਆ। ਪਰਮੇਸ਼ਰ ਦੇ ਵਚਨ ਵਿੱਚ ਲਿਖਿਆ ਹੈ, ਜੋ ਵਚਨ ਸੁਣਾਉਂਦੇ ਨੇ ਉਹ ਦੂਣੇ ਆਦਰ ਦੇ ਯੋਗ ਨੇ। ਹਾਲੇਲੂਇਆ। ਜੋ ਵੀ ਦਾਸ, ਜੋ ਵੀ ਪਾਸਟਰ, ਜੋ ਆਤਮਾ ਦੁਆਰਾ ਤੁਹਾਨੂੰ ਵਚਨ ਸੁਣਾਉਂਦਾ ਹੈ, ਉਹਦੇ ਵਚਨ ਦੀ ਤੁਸੀਂ ਰਿਸਪੈਕਟ ਕਰੋ, ਵਚਨ ਨੂੰ ਸੁਣੋ, ਤੁਹਾਡੇ ਜੀਵਨ 'ਚ ਪਰਮੇਸ਼ਰ ਕੰਮ ਕਰੇਗਾ। ਹਾਲੇਲੂਇਆ। ਜਿਸ ਤਰ੍ਹਾਂ ਪਰਮੇਸ਼ਰ ਆਪਣੇ ਦਾਸਾਂ ਦੁਆਰਾ ਵਿਧਵਾ ਨੂੰ ਬਲੈਸ ਕੀਤਾ, ਉਸ ਤਰ੍ਹਾਂ ਆਪਾਂ ਨੂੰ ਵੀ ਅੱਜ ਬਲੈਸ ਕਰੇਗਾ। ਜੇ ਆਪਾਂ ਵਿਸ਼ਵਾਸ ਲੈ ਕੇ ਆਏ ਹਾਂ, ਹਰ ਇੱਕ ਪਰੇਸ਼ਾਨੀ ਤੁਹਾਡੇ ਘਰਾਂ ਨੂੰ ਛੱਡ ਕੇ ਜਾਵੇਗੀ। ਪਰਮੇਸ਼ਰ ਤੁਹਾਨੂੰ ਵਚਨ ਦੁਆਰਾ ਗੱਲ ਤੁਹਾਡੇ ਨਾਲ ਕਰਨਗੇ। ਹਾਲੇਲੂਇਆ। ਹੁਣ ਆਪਾਂ ਪੜ੍ਹਨਾ ਹੈ ਪਹਿਲਾ ਯੋਹੰਨਾ ਚਾਰ ਦੀ ਸੱਤ।
ਹਾਲੇਲੂਇਆ। ਹੇ ਪਿਆਰਿਓ, ਆਓ ਅਸੀਂ ਇੱਕ ਦੂਜੇ ਨਾਲ ਪ੍ਰੇਮ ਰੱਖੀਏ, ਕਿਉਂ ਜੋ ਪ੍ਰੇਮ ਪਰਮੇਸ਼ਰ ਤੋਂ ਹੈ ਅਤੇ ਹਰੇਕ ਜਿਹੜਾ ਪ੍ਰੇਮ ਕਰਦਾ ਹੈ ਉਹ ਪਰਮੇਸ਼ਰ ਤੋਂ ਜੰਮਿਆ ਹੋਇਆ ਹੈ ਅਤੇ ਪਰਮੇਸ਼ਰ ਨੂੰ ਜਾਣਦਾ ਹੈ।
ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਹੇ ਪਿਆਰਿਓ, ਪਰਮੇਸ਼ਰ ਕੀ ਆਪਾਂ ਨੂੰ ਕਰਦਾ ਹੈ? ਪ੍ਰੇਮ। ਹਾਲੇਲੂਇਆ। ਪਰਮੇਸ਼ਰ ਨੇ ਪ੍ਰੇਮ ਕੀਤਾ ਤੇ ਆਪਾਂ ਅੱਜ ਬਚਾਏ ਗਏ। ਹਾਲੇਲੂਇਆ। ਨਹੀਂ ਤਾਂ ਆਪਾਂ ਨੂੰ ਪਰਮੇਸ਼ਰ ਨੇ ਜਿਸ ਤਰ੍ਹਾਂ ਇਜ਼ਰਾਈਲੀਆਂ ਨੂੰ ਖਤਮ ਕੀਤਾ ਨਾ, ਉਸ ਤਰ੍ਹਾਂ ਆਪਾਂ ਨੂੰ ਵੀ ਖਤਮ ਕਰ ਸਕਦਾ ਸੀ। ਆਪਣੇ ਹਰ ਇੱਕ ਜਨ ਕੋਲ ਆਪਣੇ ਕੋਲ ਪਾਪ ਹੁੰਦਾ ਹੈ। ਹਾਲੇਲੂਇਆ। ਪਰਮੇਸ਼ਰ ਕਹਿੰਦਾ ਇੱਕ ਵੀ ਧਰਮੀ ਨਹੀਂ, ਹਰ ਇੱਕ ਜਨ ਜੋ ਹੈਗਾ ਧਰਤੀ ਤੇ ਪਾਪ ਤਾਂ ਕਰਦਾ ਹੀ ਕਰਦਾ ਹੈ। ਪਰ ਆਪਾਂ ਪਾਪ ਵਿੱਚ ਰਹਿ ਕੇ ਜੀਵਨ ਬਤੀਤ ਨਹੀਂ ਕਰਨਾ। ਤੁਸੀਂ ਸ਼ਾਮ ਨੂੰ ਜਾਓ, ਪ੍ਰਾਰਥਨਾ ਕਰੋ, ਪਰਮੇਸ਼ਰ ਸਾਡੇ ਵਿੱਚ ਆ ਕਮੀ ਹੈ, ਉਸ ਲਈ ਤੁਸੀਂ ਪ੍ਰਾਰਥਨਾ ਕਰੋ, ਪਰਮੇਸ਼ਰ ਤੁਹਾਨੂੰ ਮਾਫ ਕਰੇਗਾ। ਪਰਮੇਸ਼ਰ ਕੀ ਹੈ? ਪ੍ਰੇਮ। ਆਪਾਂ ਨੂੰ ਕੀ ਕਰਦਾ ਹੈ? ਪ੍ਰੇਮ। ਇਸ ਕਾਰਨ ਪਰਮੇਸ਼ਰ ਕਹਿੰਦਾ ਤੁਸੀਂ ਇੱਕ ਦੂਜੇ ਨਾਲ ਪ੍ਰੇਮ ਕਰੋ। ਪ੍ਰੇਮ ਆਪਾਂ ਕਿਹਦੇ ਨਾਲ ਕਰਨਾ ਹੈ? ਇੱਕ ਦਾਸ ਨੂੰ ਵੀ ਆਪਾਂ ਪ੍ਰੇਮ ਕਰ ਸਕਨੇ ਹਾਂ। ਦਾਸ ਜੋ ਤੁਹਾਨੂੰ ਬੁਲਾ ਰਹੇ ਨੇ ਚਰਚ, ਉਹਨਾਂ ਦੀ ਰਿਸਪੈਕਟ ਕਰੋ, ਉਹਨਾਂ ਦੀ ਗੱਲ ਸੁਣੋ, ਵਚਨ ਸੁਣੋ। ਇੱਕ ਬੈਸਟ ਆਪਾਂ ਇੱਕ ਇਹ ਗੱਲ ਸੁਣਨੇ ਆਪਾਂ, ਜਿੱਥੇ ਦਾਸ ਹੈਗਾ ਨਾ, ਪਾਸਟਰ ਹੈਗਾ, ਠੀਕ ਹੈ, ਜਿੱਥੇ ਪਾਸਟਰ ਜਾਂ ਦਾਸ ਹੈਗਾ ਉੱਥੇ ਤੁਸੀਂ ਜਾਓ। ਹਾਲੇਲੂਇਆ। ਹੋਰ ਜਗ੍ਹਾ ਤੇ ਤੁਹਾਨੂੰ ਜਾਣ ਦਾ ਕੋਈ ਫਾਇਦਾ ਨਹੀਂ, ਠੀਕ ਹੈ। ਪਰਮੇਸ਼ਰ ਦਾ ਆਤਮਾ ਕਿਹਨਾਂ ਦੁਆਰਾ ਗੱਲ ਕਰਦਾ ਹੈ? ਆਪਣੇ ਦਾਸਾਂ ਦੁਆਰਾ। ਹਾਲੇਲੂਇਆ। ਦੇਖੋ ਯਸ਼ਾਇਆ ਨਬੀ ਹੈਗਾ ਸੀ, ਯਸ਼ਾਇਆ ਨਬੀ ਨੇ ਭਵਿੱਖਬਾਣੀਆਂ ਕੀਤੀਆਂ ਪ੍ਰਭੂ ਯਿਸੂ ਮਸੀਹ ਪੈਦਾ ਹੋਵੇਗਾ। ਦਾਸ ਹੀ ਪਰਮੇਸ਼ਰ ਦੇ ਨੇੜੇ ਤੁਹਾਨੂੰ ਪਹੁੰਚਾ। ਹਾਲੇਲੂਇਆ। ਜਿਸ ਤਰ੍ਹਾਂ ਪਵਿੱਤਰ ਆਤਮਾ ਪਰਮੇਸ਼ਰ ਨਾਲ ਆਪਾਂ ਨੂੰ ਮਿਲਾਉਂਦਾ ਹੈ, ਉਸ ਤਰ੍ਹਾਂ ਦਾਸ ਵੀ ਆਪਾਂ ਨੂੰ ਪਰਮੇਸ਼ਰ ਦੇ ਨਾਲ ਮਿਲਾਉਂਦਾ ਹੈ। ਹਾਲੇਲੂਇਆ। ਇੱਕ ਦਾਸ ਜਿਹੜਾ ਨਾ ਪਵਿੱਤਰ ਆਤਮਾ ਦੇ ਰੂਪ ਵਿੱਚ ਤੁਹਾਡੇ ਨਾਲ ਕੰਮ ਕਰਦਾ ਹੈ। ਹਾਲੇਲੂਇਆ। ਇਸ ਤਰ੍ਹਾਂ ਲਿਖਿਆ ਹੈ, ਹੇ ਪਿਆਰਿਓ, ਆਓ ਅਸੀਂ ਇੱਕ ਦੂਜੇ ਨਾਲ ਪ੍ਰੇਮ ਕਰੀਏ। ਜੇ ਆਪਾਂ ਪ੍ਰੇਮ ਕਰਾਂਗੇ ਕਿ ਆਪਣੇ ਅੰਦਰ ਪਰਮੇਸ਼ਰ ਆ ਜਾਏਗਾ। ਕੀ ਆਪਾਂ ਪਰਮੇਸ਼ਰ ਤੋਂ ਜੰਮੇ ਆ, ਇਸ ਲਈ ਆਪਾਂ ਪ੍ਰੇਮ ਕਰਨਾ ਹੈ। ਹਾਲੇਲੂਇਆ। ਵੇਖੋ ਪਰਮੇਸ਼ਰ ਨੇ ਜਗਤ ਨਾਲ ਇੰਨਾ ਪਿਆਰ ਕੀਤਾ, ਉਹਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ। ਜਿਹੜਾ ਵਿਸ਼ਵਾਸ ਕਰੇਗਾ ਉਹ ਬਚਾਇਆ ਜਾਵੇਗਾ। ਜੇ ਤੁਹਾਡੇ ਅੰਦਰ ਵਿਸ਼ਵਾਸ ਹੈਗਾ ਨਾ, ਵਿਸ਼ਵਾਸ, ਜਿਸ ਤਰ੍ਹਾਂ ਆਪਾਂ ਪੜ੍ਹਨਾ ਮੱਤੀ ਸਤਾਰਾਂ ਦੀ ਸਤਾਰਾਂ ਦੀ ਵੀਹ ਵਿੱਚ ਲਿਖਿਆ ਹੈ, ਠੀਕ ਹੈ, ਕਹਿੰਦਾ ਜੇ ਤੁਹਾਨੂੰ ਰਾਈ ਦੇ ਦਾਣੇ ਜਿੰਨਾ ਵਿਸ਼ਵਾਸ ਹੋਵੇ ਨਾ, ਰਾਈ ਦੇ ਦਾਣੇ ਜਿੰਨਾ, ਜੋ ਤੁਸੀਂ ਮੂੰਹ 'ਚ ਬੋਲੋਗੇ ਉਹ ਤੁਹਾਡੇ ਲਈ ਪੂਰਾ ਹੋ ਜਾਏਗਾ। ਹਾਲੇਲੂਇਆ। ਜਦੋਂ ਆਪਾਂ ਨੂੰ ਵਿਸ਼ਵਾਸ ਨਹੀਂ ਹੁੰਦਾ, ਤੁਸੀਂ ਇੱਥੇ ਚਰਚ ਆਏ ਹੋ, ਪਹਿਲੀ ਵਾਰ ਆਏ ਹੋ, ਤੁਹਾਡਾ ਵਿਸ਼ਵਾਸ ਹੋਣਾ ਚਾਹੀਦਾ ਹੈ ਬਈ ਜੋ ਵੀ ਪਾਸਟਰ ਦੇ ਵਰਡ ਕੱਢੇਗਾ, ਮੂੰਹ 'ਚ ਵਚਨ ਬੋਲੇਗਾ, ਉਸ ਵਚਨ ਦੁਆਰਾ ਮੈਂ ਬਚਾਇਆ ਜਾਵਾਂਗਾ ਤੇ ਫਿਰ ਪਰਮੇਸ਼ਰ ਕੰਮ ਕਰੇਗਾ। ਹਾਲੇਲੂਇਆ। ਵੇਖੋ, ਪ੍ਰਭੂ ਯਿਸੂ ਮਸੀਹ ਨੇ ਆਪਣੇ ਬਾਰਾਂ ਚੇਲਿਆਂ ਨੂੰ ਖੜਾ ਕੀਤਾ। ਕਿਉਂ ਕੀਤਾ? ਰਾਜ ਲਈ। ਹਾਲੇਲੂਇਆ। ਪਰ ਉਹ ਜਿਹੜੇ ਚੇਲੇ ਸੀ ਉਹਨਾਂ ਦਾ ਵਿਸ਼ਵਾਸ ਘੱਟ ਸੀ, ਇਸ ਕਾਰਨ ਉਸ ਬੱਚੀ ਵਿੱਚ ਦੁਸ਼ਟ ਆਤਮਾ ਨਹੀਂ ਕੱਢ ਸਕੇ। ਹਾਲੇਲੂਇਆ। ਇਸ ਕਾਰਨ ਪ੍ਰਭੂ ਯਿਸੂ ਮਸੀਹ ਨੇ ਮੱਤੀ ਸਤਾਰਾਂ ਦੇ ਵਿੱਚ ਉਹਨਾਂ ਨੂੰ ਕਿਹਾ, ਤੁਹਾਡੇ ਘੱਟ ਵਿਸ਼ਵਾਸ ਦੇ ਹੋਣ ਕਾਰਨ ਕਾਰਨ ਤੇ ਕੰਮ ਨਹੀਂ ਹੋਇਆ। ਹਾਲੇਲੂਇਆ। ਜਦੋਂ ਵਿਸ਼ਵਾਸ ਨਹੀਂ ਹੁੰਦਾ, ਉੱਥੇ ਕੰਮ ਨਹੀਂ ਹੁੰਦਾ। ਹਾਲੇਲੂਇਆ। ਜੇ ਤੁਸੀਂ ਪ੍ਰੇਮ ਕਰਦੇ ਹੋ, ਪ੍ਰੇਮ ਦੇ ਨਾਲ ਤੁਸੀਂ ਵਿਸ਼ਵਾਸ ਕਰੋ, ਕਹਿੰਦਾ ਨਿਹਚਾ ਕਰਨ ਵਾਲਿਆਂ ਵਾਸਤੇ ਸਭ ਕੁਝ ਹੋ ਜਾਂਦਾ ਹੈ। ਹਾਲੇਲੂਇਆ। ਜੇ ਤੁਸੀਂ ਵਿਸ਼ਵਾਸ ਕਰਦੇ ਹੋ, ਪਰਮੇਸ਼ਰ ਤੁਹਾਨੂੰ ਤੁਹਾਡੇ ਲਈ ਸਵਰਗ ਖੋਲੇਗਾ। ਮੱਤੀ ਅਠਾਰਾਂ ਦੀ ਅਠਾਰਾਂ 'ਚ ਕੀ ਲਿਖਿਆ ਹੈ? ਮੈਂ ਤੁਹਾਨੂੰ ਸਵਰਗ ਦੀਆਂ ਚਾਬੀਆਂ ਦਿੱਤੀਆਂ ਨੇ, ਜੋ ਕੁਝ ਤੁਸੀਂ ਧਰਤੀ ਤੇ ਖੋਲੋਗੇ ਸਵਰਗ ਵਿੱਚ ਖੋਲਿਆ ਜਾਏਗਾ। ਚਾਬੀਆਂ ਕਿਹਨਾਂ ਕੋਲ ਨੇ? ਆਪਣੇ ਕੋਲ। ਚਾਬੀ ਕੀ ਹੈ? ਪ੍ਰਾਰਥਨਾ। ਜਦੋਂ ਆਪਾਂ ਗੋਡੇ ਟੇਕ ਕੇ ਪ੍ਰਾਰਥਨਾ ਕਰਾਂਗੇ, ਪਰਮੇਸ਼ਰ ਆਪਣਾ ਉੱਤਰ ਦੇਗਾ। ਹਾਲੇਲੂਇਆ। ਉਸ ਤੋਂ ਬਾਅਦ ਇੱਕ ਇੱਕ ਥਾਂ ਤੇ ਹੋਰ ਲਿਖਿਆ ਮੱਤੀ ਅਠਾਰਾਂ ਦੀ ਉੱਨੀ ਵਿੱਚ, ਕਹਿੰਦਾ ਦੋ ਜਣੇ ਧਰਤੀ ਤੇ ਮਿਲ ਕੇ ਕਿਸੇ ਕੰਮ ਲਈ ਪ੍ਰਾਰਥਨਾ ਕਰਦੇ ਹਨ, ਉਹ ਪਿਤਾ ਜਿਹੜਾ ਸਵਰਗ ਵਿੱਚ ਬੈਠਾ ਹੈ ਉਹ ਤੁਹਾਡੀ ਪ੍ਰਾਰਥਨਾ ਦਾ ਉੱਤਰ ਦੇਵੇਗਾ, ਦੇਵੇਗਾ। ਠੀਕ ਹੈ। ਜਦੋਂ ਆਪਾਂ ਮਿਲ ਕੇ ਪ੍ਰਾਰਥਨਾ ਕਰਨੀ, ਇੱਕ ਦਾਸ ਪਾਸਟਰ ਤੁਹਾਡੇ ਲਈ ਪ੍ਰਾਰਥਨਾ ਕਰ ਰਿਹਾ ਹੈ, ਤੁਸੀਂ ਪ੍ਰਾਰਥਨਾ ਕਰ ਰਹੇ ਹੋ, ਪਰਮੇਸ਼ਰ ਜੋ ਤੁਹਾਡੇ ਦਾਸ ਨੇ ਕਿਹਾ ਹੈ ਉਹ ਤੁਹਾਡੇ ਲਈ ਪੂਰਾ ਹੋ ਜਾਏਗਾ। ਹਾਲੇਲੂਇਆ। ਤੁਸੀਂ ਪਰਿਵਾਰ ਵਿੱਚ ਵੀ ਮਿਲ ਕੇ, ਫੈਮਿਲੀ ਮੈਂਬਰ ਮਿਲ ਕੇ ਤੁਸੀਂ ਪ੍ਰਾਰਥਨਾ ਕਰ ਸਕਦੇ ਹੋ, ਪਰਮੇਸ਼ਰ ਤੁਹਾਡੇ ਜੀਵਨ 'ਚ ਕੰਮ ਕਰੇਗਾ। ਹਾਲੇਲੂਇਆ। ਪਰਮੇਸ਼ਰ ਨੂੰ ਜ਼ਿਆਦਾ ਲੋਕਾਂ ਦੇ ਲੋਕ ਪਸੰਦ ਨਹੀਂ। ਜਦੋਂ ਪ੍ਰਭੂ ਯਿਸੂ ਮਸੀਹ ਚੱਲਦਾ ਸੀ ਨਾ, ਉਹਦੇ ਮਗਰ ਭੀੜ ਚੱਲਦੀ ਸੀ, ਪਰ ਪ੍ਰਭੂ ਯਿਸੂ ਮਸੀਹ ਕਿਹਨਾਂ ਨੂੰ ਪਿਆਰ ਕਰਦਾ ਸੀ? ਆਪਣੇ ਚੇਲਿਆਂ ਨੂੰ, ਆਪਣੇ ਦਾਸਾਂ ਨੂੰ। ਉਹ ਦਾਸ ਹੀ ਜਿਹੜੇ ਹੈਗੇ ਸੀ ਪਰਮੇਸ਼ਰ ਦਾ ਵਚਨ ਸੁਣਦੇ ਸੀ। ਉਹ ਪਹਾੜ ਉੱਤੇ ਪ੍ਰਭੂ ਯਿਸੂ ਮਸੀਹ ਚੜ੍ਹ ਜਾਂਦਾ ਸੀ। ਅੱਜ ਆਪਣੇ ਲੋਕ ਉੱਥੇ ਜਾਣਾ ਪਸੰਦ ਕਰਦੇ ਨੇ ਜਿੱਥੇ ਭੀੜ ਹੈਗੀ ਹੈ। ਹਾਲੇਲੂਇਆ। ਮੱਤੀ ਅਠਾਰਾਂ ਦੀ ਵੀਹ ਚ ਤੁਸੀਂ ਪੜ੍ਹ ਸਕਦੇ ਹੋ, ਜਿੱਥੇ ਦੋ ਜਾਂ ਤਿੰਨ ਮੇਰੇ ਨਾਮ 'ਚ ਇਕੱਠੇ ਹੁੰਦੇ ਹਨ, ਮੈਂ ਉੱਥੇ ਵਿਚਕਾਰ ਹੁੰਦਾ। ਹਾਲੇਲੂਇਆ। ਜੇ ਤੁਸੀਂ ਪਰਮੇਸ਼ਰ ਦੇ ਆਤਮਾ ਵਿੱਚ ਘਰੇ ਹੀ ਬੈਠੇ ਹੋ ਨਾ, ਤਾਂ ਵੀ ਤੁਹਾਡੇ ਨਾਲ ਪਰਮੇਸ਼ਰ ਹੈਗਾ। ਜੇ ਤੁਸੀਂ ਆਤਮਾ ਵਿੱਚ ਹੈਗੇ ਹੋ, ਪਰਮੇਸ਼ਰ ਵੀ ਤੁਹਾਡੇ ਨਾਲ ਕੰਮ ਕਰਦਾ ਹੈ। ਹਾਲੇਲੂਇਆ। ਅੱਗੇ ਤੁਸੀਂ ਪੜ੍ਹੋਗੇ, ਉਹ ਪਰਮੇਸ਼ਰ ਤੋਂ ਜੰਮਿਆ ਹੈ, ਪਰਮੇਸ਼ਰ ਨੂੰ ਜਾਣਦਾ ਹੈ। ਕਿਹੜਾ ਜਾਣਦਾ ਹੈ? ਜਿਹੜਾ ਪ੍ਰੇਮ ਕਰਦਾ ਹੈ। ਆਪਾਂ ਪ੍ਰੇਮ ਕਰਦੇ ਹਾਂ ਤਾਂ ਹੀ ਤੁਹਾਨੂੰ ਵਚਨ ਸੁਣਾ ਰਹੇ ਹਾਂ। ਤੁਸੀਂ ਵਚਨ ਦੇ ਕੰਮ ਕਰੋਗੇ, ਪਰਮੇਸ਼ਰ ਤੁਹਾਡੇ ਅੰਦਰ ਆਪਣਾ ਪ੍ਰੇਮ ਪ੍ਰਗਟ ਕਰੇਗਾ, ਤੁਹਾਨੂੰ ਬਚਾਏਗਾ। ਦੇਖੋ, ਪ੍ਰੇਮ ਹੀ ਹੈ, ਤੁਹਾਡੇ ਨਾਲ ਪ੍ਰੇਮ ਕਰਦਾ, ਵਚਨ ਸੁਣਾਇਆ ਉਹਨੇ, ਵਚਨ ਦੱਸਿਆ, ਤੁਸੀਂ ਵਚਨ ਤੇ ਚੱਲੋਗੇ ਤੇ ਬਚਾਏ ਜਾਓਗੇ। ਕੀ ਕਰਨਾ ਹੈ? ਪ੍ਰਾਰਥਨਾ। ਪ੍ਰਾਰਥਨਾ ਹੀ ਤੁਹਾਡੇ ਲਈ ਚਾਬੀ ਹੈਗੀ ਏ। ਪ੍ਰਾਰਥਨਾ ਹੀ ਸਾਰਾ ਕੁਝ ਖੋਲ ਸਕਦੀ ਏ। ਕਿਸੇ ਪਾਸਟਰ ਦੇ ਦਾਸ ਦੁਆਰਾ ਕੁਝ ਨਹੀਂ ਹੋਣਾ ਜਿੰਨਾ ਚਿਰ ਤੁਸੀਂ ਖੁਦ ਮਿਹਨਤ ਨਹੀਂ ਕਰਦੇ। ਹਾਲੇਲੂਇਆ। ਪਾਪ ਆਪਣੇ ਵਿੱਚ ਹੋਵੇ, ਆਪਾਂ ਜਿੱਥੋਂ ਮਰਜ਼ੀ ਪ੍ਰਾਰਥਨਾ ਕਰਾ ਲਈ, ਆਪਣੇ ਫਰਕ ਨਹੀਂ ਪੈਣਾ। ਹਾਲੇਲੂਇਆ। ਪਹਿਲਾਂ ਆਪਾਂ ਕੀ ਜੜ ਨੂੰ ਜੜ ਨੂੰ ਆਪਾਂ ਜਿਹੜੀ ਪਾਪ ਦੀ ਜੜ ਨੂੰ ਖਤਮ ਕਰਨਾ ਹੈ। ਠੀਕ ਹੈ। ਇਸ ਕਾਰਨ ਆਪਾਂ ਅੱਗੇ ਆਪਾਂ ਵਚਨ ਪੜਾਂਗੇ, ਅੱਠ ਪੜ੍ਹੇ।
ਜਿਹੜਾ ਪ੍ਰੇਮ ਨਹੀਂ ਕਰਦਾ, ਉਹ ਪਰਮੇਸ਼ਰ ਨੂੰ ਨਹੀਂ ਜਾਣਦਾ, ਕਿਉਂ ਜੋ ਪਰਮੇਸ਼ਰ ਪ੍ਰੇਮ ਹੈ।
ਹਾਲੇਲੂਇਆ। ਜਿਹੜਾ ਪ੍ਰੇਮ ਨਹੀਂ ਕਰਦਾ, ਪ੍ਰੇਮ ਕੀ ਹੈ? ਪ੍ਰਭੂ ਯਿਸੂ ਮਸੀਹ ਦੇ ਹੁਕਮਾਂ ਨੂੰ ਨਹੀਂ ਮੰਨਦਾ, ਪਰਮੇਸ਼ਰ ਦੀ ਆਗਿਆ ਨੂੰ ਨਹੀਂ ਮੰਨਦਾ, ਕੀ ਉਹ ਪਰਮੇਸ਼ਰ ਤੋਂ ਨਹੀਂ ਹੈ? ਉਹ ਕਿੱਥੋਂ ਦਾ ਹੈ? ਉਹ ਸ਼ੈਤਾਨ ਤੋਂ। ਹਾਲੇਲੂਇਆ। ਤੇ ਆਪਾਂ ਕੀ ਹੈ? ਆਪਾਂ ਪਰਮੇਸ਼ਰ ਤੇ ਗਏ, ਇਸ ਲਈ ਆਪਾਂ ਪ੍ਰੇਮ ਕਰਨਾ। ਪ੍ਰੇਮ ਕੀ ਹੈ? ਪ੍ਰਭੂ ਯਿਸੂ ਮਸੀਹ ਨੇ ਇੰਨਾ ਪ੍ਰੇਮ ਕੀਤਾ। ਵੇਖੋ, ਗੜਸਮਨੀ ਬਾਗ ਚ ਉਹਨੇ ਕੀ ਕੀਤੀ? ਪ੍ਰਾਰਥਨਾ। ਵੇਖੋ, ਪ੍ਰਭੂ ਯਿਸੂ ਮਸੀਹ ਸਲੀਬ ਤੋਂ ਪਹਿਲਾਂ ਜਾਣ ਤੋਂ ਪਹਿਲਾਂ, ਸਲੀਬ ਤੇ ਜਦੋਂ ਪ੍ਰਭੂ ਯਿਸੂ ਮਸੀਹ ਨੂੰ ਚੜਾਇਆ ਜਾਣਾ ਸੀ, ਉਹਨੇ ਸਾਰੀ ਰਾਤ ਪ੍ਰਾਰਥਨਾ ਕੀਤੀ ਗੜਸਮਨੀ ਬਾਗ 'ਚ। ਕੀ ਕਹਿੰਦਾ? ਹੇ ਪਿਤਾ, ਉਹ ਪਿਆਲਾ ਮੈਥੋਂ ਟਲ ਜਾਵੇ, ਪਰ ਤੇਰੀ ਮਰਜ਼ੀ ਪੂਰੀ ਹੋ। ਪਿਆਲਾ ਕੀ ਸੀ? ਪਰਮੇਸ਼ਰ ਨੂੰ ਸੀ। ਪਰਮੇਸ਼ਰ ਨੇ ਪ੍ਰਭੂ ਯਿਸੂ ਮਸੀਹ ਨੂੰ ਦੋ ਪਲ ਲਈ ਛੱਡਿਆ ਸੀ। ਇਸ ਕਾਰਨ ਪਰਮੇਸ਼ਰ ਕਹਿੰਦਾ ਸੀ ਪ੍ਰਭੂ ਯਿਸੂ ਮਸੀਹ ਵੀ ਮੈਨੂੰ ਪਰਮੇਸ਼ਰ ਪਿਤਾ ਨਾ ਛੱਡੇ। ਉਹ ਇਹ ਨਹੀਂ ਡਰਦਾ ਨਹੀਂ ਪਿਆ ਸੀ ਵੀ ਮੈਨੂੰ ਸਲੀਬ ਚੜਾਇਆ ਜਾਣਾ। ਹਾਲੇਲੂਇਆ। ਇੱਥੋਂ ਤੱਕ ਉਹਨੇ ਪਤਰਸ ਨੂੰ ਦਾਬਾ ਲਾਇਆ ਸੀ ਬਈ ਕਹਿੰਦਾ, ਹੇ ਸ਼ੈਤਾਨ, ਮੈਥੋਂ ਚਲਿਆ ਜਾ। ਕੀ ਪਤਰਸ ਵਿੱਚ ਸ਼ੈਤਾਨ ਵੜ ਕੇ ਆ ਗਿਆ ਸੀ? ਕਹਿੰਦਾ ਕਹਿੰਦਾ ਪ੍ਰਭੂ ਯਿਸੂ ਮਸੀਹ, ਜੋ ਤੂੰ ਕਹਿ ਰਿਹਾ ਬਈ ਸਲੀਬ ਤੇ ਤੂੰ ਨਾ ਚੜਾਇਆ ਜਾਏ, ਇਹ ਮਰਜ਼ੀ ਕਦੇ ਪੂਰੀ ਨਾ ਹੋਵੇ ਪਰਮੇਸ਼ਰ ਦੀ। ਉਹ ਮਰਜ਼ੀ ਨੂੰ ਰੋਕਣਾ ਚਾਹੁੰਦਾ ਸੀ। ਹਾਲੇਲੂਇਆ। ਜਦੋਂ ਤੁਸੀਂ ਚਰਚ ਆਉਂਦੇ ਹੋ, ਤੁਹਾਡਾ ਪਰਿਵਾਰ ਤੁਹਾਡੇ ਖਿਲਾਫ ਹੁੰਦਾ ਹੈ, ਉਹਨਾਂ 'ਚ ਸ਼ੈਤਾਨ ਕੰਮ ਕਰ ਰਿਹਾ ਹੈ। ਹਾਲੇਲੂਇਆ। ਇੱਥੇ ਤੁਸੀਂ ਪਛਾਣ ਸਕਦੇ ਹੋ ਤੁਹਾਡੇ ਅੰਦਰ ਪਰਮੇਸ਼ਰ ਦਾ ਆਤਮਾ ਹੈ, ਤਾਂ ਤੁਸੀਂ ਇੱਥੇ ਬੈਠੇ ਹੋ। ਜਿਹੜੇ ਘਰੇ ਬੈਠੇ ਨੇ, ਉਹਨਾਂ ਅੰਦਰ ਪਰਮੇਸ਼ਰ ਦਾ ਆਤਮਾ ਨਹੀਂ, ਉਹਦੇ ਅੰਦਰ ਦੁਸ਼ਟ ਆਤਮਾ ਕੰਮ ਕਰ ਰਿਹਾ। ਹਾਲੇਲੂਇਆ। ਅੱਗੇ ਪੜ੍ਹਿਆ ਜੀ ਨੌ।
ਪਰਮੇਸ਼ਰ ਦਾ ਪ੍ਰੇਮ ਸਾਡੇ ਲਈ ਇਸ ਤੋਂ ਪ੍ਰਗਟ ਹੋਇਆ ਜੋ ਪਰਮੇਸ਼ਰ ਨੇ ਆਪਣੇ ਇਕਲੌਤੇ ਪੁੱਤਰ ਨੂੰ ਸੰਸਾਰ ਵਿੱਚ ਘੱਲਿਆ ਭਈ ਅਸੀਂ ਉਸ ਦੇ ਰਾਹੀਂ ਜੀਏ।
ਹਾਲੇਲੂਇਆ।
ਹਾਲੇਲੂਇਆ।
ਵੇਖੋ, ਪਿਤਾ ਨੇ ਕੀ ਪਰਮੇਸ਼ਰ ਨੂੰ ਪ੍ਰਭੂ ਯਿਸੂ ਮਸੀਹ ਨੂੰ ਇਕਲੌਤੇ ਪੁੱਤਰ ਨੂੰ ਭੇਜਿਆ ਤਾਂ ਜੋ ਸੰਸਾਰ ਬਚਾਇਆ ਜਾਵੇ। ਯੋਹੰਨਾ ਤਿੰਨ ਦੀ ਸੋਲਾਂ ਚ ਲਿਖਿਆ ਹੋਇਆ ਹੈ। ਹਾਲੇਲੂਇਆ। ਇੱਧਰ ਧਿਆਨ ਦਿਓ। ਯੋਹੰਨਾ ਤਿੰਨ ਦੀ ਸੋਲਾਂ ਚ ਲਿਖਿਆ ਹੋਇਆ ਹੈ, ਪਰਮੇਸ਼ਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ, ਉਸਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਜੋ ਕੋਈ ਵਿਸ਼ਵਾਸ ਕਰੇਗਾ ਬਚਾਇਆ ਜਾਵੇਗਾ। ਜੋ ਤੁਸੀਂ ਵਿਸ਼ਵਾਸ ਕਰਦੇ ਹੋ, ਤੁਸੀਂ ਬਚਾਏ ਗਏ ਹੋ। ਹਾਲੇਲੂਇਆ। ਜੋ ਤੁਸੀਂ ਤੌਬਾ ਕਰੋਗੇ ਤੇ ਬਚਾਏ ਜਾਓਗੇ। ਅੱਗੇ ਪੜ੍ਹਿਆ ਜੀ।
ਪ੍ਰੇਮ ਇਸ ਗੱਲ ਵਿੱਚ ਹੈ ਨਾ ਜੋ ਅਸਾਂ ਪਰਮੇਸ਼ਰ ਨਾਲ ਪ੍ਰੇਮ ਕੀਤਾ, ਸਗੋਂ ਇਹ ਜੋ ਉਸ ਨੇ ਸਾਡੇ ਨਾਲ ਪ੍ਰੇਮ ਕੀਤਾ ਅਤੇ ਆਪਣੇ ਪੁੱਤਰ ਨੂੰ ਘੱਲਿਆ ਭਈ ਉਹ ਸਾਡੇ ਪਾਪਾਂ ਦਾ ਪ੍ਰਾਸ਼ਚਿਤ ਹੋਵੇ।
ਹਾਲੇਲੂਇਆ। ਵੇਖੋ, ਪਿਤਾ ਨੇ ਆਪਣੇ ਪੁੱਤਰ ਨੂੰ ਭੇਜਿਆ ਬਈ ਅਸੀਂ ਪਾਪ ਤੋਂ ਬਚਾਏ ਜਾਈਏ।
ਹਾਲੇਲੂਇਆ।
ਹਾਲੇਲੂਇਆ। ਵੇਖੋ, ਇੱਕ ਆਦਮ ਦੁਆਰਾ ਪਾਪ ਆਇਆ ਤੇ ਉਸ ਬਾਅਦ ਵੇਖੋ ਆਦਮ ਵੀ ਬਿਨਾਂ ਇੱਛਾ ਤੋਂ ਜੰਮਿਆ, ਪਰਮੇਸ਼ਰ ਨੇ ਪੈਦਾ ਕੀਤਾ, ਤੇ ਜਿਹੜਾ ਪ੍ਰਭੂ ਯਿਸੂ ਮਸੀਹ ਹੋਇਆ ਉਹ ਵੀ ਪਰਮੇਸ਼ਰ ਤੋਂ ਪੈਦਾ ਹੋਇਆ। ਹਾਲੇਲੂਇਆ। ਇਸ ਕਾਰਨ ਆਪਾਂ ਕਹਿੰਦੇ ਹਾਂ ਉਹ ਪ੍ਰਭੂ ਯਿਸੂ ਮਸੀਹ ਕੌਣ ਹੈ? ਪਰਮੇਸ਼ਰ ਦਾ ਪੁੱਤਰ, ਰੱਬ ਹੈਗਾ। ਹਾਲੇਲੂਇਆ। ਇਸ ਕਾਰਨ ਆਪਾਂ ਉਹਦੇ ਤੇ ਬਲੀਵ ਕਰੀਗਾ, ਜੋ ਆਪਾਂ ਉਹਦੇ ਕੋਲੋਂ ਮਾਫੀ ਮੰਗਣੇ ਆ ਤੇ ਉਹ ਆਪਾਂ ਨੂੰ ਮਾਫੀ ਮਿਲਦੀ ਹੈ। ਹੋਰ ਕਿਸੇ ਦੁਆਰਾ ਮੁਕਤੀ ਨਹੀਂ, ਕੋਈ ਮਾਫ ਨਹੀਂ ਕਰ ਸਕਦਾ, ਇਹ ਕੇਵਲ ਪ੍ਰਭੂ ਯਿਸੂ ਮਸੀਹ ਆਪਾਂ ਨੂੰ ਮਾਫ ਕਰ ਸਕਦਾ ਹੈ। ਹੁਣ ਤੁਸੀਂ ਯਸਾਯਾਹ ਤਰਵੰਜਾ ਵਿੱਚ ਪੜ੍ਹੋਗੇ, ਪ੍ਰਭੂ ਯਿਸੂ ਮਸੀਹ ਨੇ ਦੇਖੋ ਆਪਾਂ ਨੂੰ ਕਿੰਨਾ ਪ੍ਰੇਮ ਕੀਤਾ। ਵੇਖੋ, ਆਪਣੇ ਲਈ ਆਇਆ। ਆਪਾਂ ਪ੍ਰੇਮ ਬਾਰੇ ਅੱਗੇ ਵੀ ਪੜ੍ਹਾਂਗੇ। ਯਸਾਯਾਹ ਤਰਵੰਜਾ ਦੀ ਇੱਕ।
ਹਾਲੇਲੂਇਆ। ਸਾਡੇ ਪ੍ਰਚਾਰ ਦੀ ਕਿਹਨੇ ਪ੍ਰਤੀਤ ਕੀਤੀ? ਤਰਵੰਜਾ।
ਤਰਵੰਜਾ ਇੱਕ।
ਅਤੇ ਯਹੋਵਾ ਦੀ ਭੁਜਾ ਕਿਹਦੇ ਉੱਤੇ ਪ੍ਰਗਟ ਹੋਈ? ਉਹ ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ। ਇੱਕੋ ਦੇਖੋ, ਇੱਥੇ ਲਿਖ- ਲਿਖਿਆ ਯਸ਼ਾਇਆ ਨਬੀ ਕੀ ਬੋਲ ਰਿਹਾ ਹੈ, ਇਹ ਪ੍ਰਚਾਰ ਕਰ ਰਿਹਾ ਹੈ, ਪ੍ਰਭੂ ਯਿਸੂ ਮਸੀਹ ਬਾਰੇ ਦੱਸ ਰਿਹਾ। ਹਾਲੇਲੂਇਆ। ਇਹ ਤਾਂ ਸਾਡੇ ਪ੍ਰਚਾਰ ਦਾ ਕਿਸ ਨੇ ਪ੍ਰੀਤ ਕੀਤੀ? ਜਿਹੜਾ ਪ੍ਰਚਾਰ ਹੋ ਰਿਹਾ ਬਈ ਪ੍ਰੇਮ ਕਿਹਨੇ ਕੀਤਾ? ਇੱਥੇ ਪ੍ਰੇਮ ਪ੍ਰਗਟ ਹੋ ਰਿਹਾ ਹੈ। ਯਹੋਵਾ ਦੀ ਪੂਜਾ ਕਿਸ ਉੱਤੇ ਪ੍ਰਗਟ ਹੋਈ? ਪੂਜਾ ਮਤਲਬ ਪਰਮੇਸ਼ਰ ਨੇ ਤੁਹਾਡੇ ਲਈ ਕੀ ਇਸ਼ਾਰਾ, ਕੀ ਚਿੰਨ੍ਹ ਠਹਿਰਾਇਆ। ਵੇਖੋ, ਪ੍ਰਭੂ ਯਿਸੂ ਮਸੀਹ ਬਾਰੇ ਅੱਗੇ ਆਪਾਂ ਪੜਾਂਗੇ।
ਉਹ ਤਾਂ ਕੁੰਬਲ ਵਾਂਗੂ ਉਹਦੇ ਅੱਗੇ ਅਤੇ ਸੁੱਕੀ ਧਰਤੀ ਵਿੱਚੋਂ ਜੜ ਵਾਂਗੂ ਫੁੱਟ ਨਿਕਲਿਆ। ਉਸ ਦਾ ਨਾ ਕੋਈ ਰੂਪ ਸੀ, ਨਾ ਕੋਈ ਸਰੂਪ ਸੀ, ਤਾਂ ਕੋਈ ਸੁਹੱਪਣ ਨਹੀਂ ਭਈ ਅਸੀਂ ਉਹਨੂੰ ਪਸੰਦ ਕਰੀਏ।
ਹਾਲੇਲੂਇਆ। ਵੇਖੋ, ਇੱਥੇ ਲਿਖਿਆ ਪ੍ਰਭੂ ਯਿਸੂ ਮਸੀਹ ਕਿਵੇਂ ਪੈਦਾ ਹੋਇਆ?
ਹਾਲੇਲੂਇਆ।
ਇੱਕ ਕੁਆਰੀ ਤੋਂ ਪੈਦਾ ਹੋਇਆ। ਹਾਲੇਲੂਇਆ। ਕਿਸੇ ਨਹੀਂ ਪਤਾ ਹੈਗਾ ਸੀ ਬਈ ਪਰ- ਪਰਮੇਸ਼ਰ ਰੱਬ ਜਿਹੜਾ ਹੈਗਾ ਹੈ ਇਨਸਾਨ ਦੇ ਵਿੱਚ ਆ ਸਕਦਾ ਹੈ। ਹਾਲੇਲੂਇਆ। ਦੇਖੋ, ਲਿਖਿਆ ਇਹਦੇ 'ਚ, ਉਹ ਤਾਂ ਕੁੰਬਲ ਵਾਂਗ ਉਹਦੇ ਅੱਗੇ ਅਤੇ ਸੁੱਕੀ ਧਰਤੀ ਵਿੱਚੋਂ ਜੜ ਵਾਂਗ ਫੁੱਟ ਨਿਕਲਿਆ। ਉਸ ਦਾ ਨਾ ਕੋਈ ਰੂਪ ਸੀ, ਨਾ ਕੋਈ ਸਰੂਪ ਸੀ। ਕੀ ਉਹ ਆਤਮਾ ਦੁਆਰਾ ਪੈਦਾ ਹੋਇਆ। ਹਾਲੇਲੂਇਆ।
ਹਾਲੇਲੂਇਆ।
ਅਤੇ ਜਦ ਅਸੀਂ ਉਸ ਨੂੰ ਵੇਖਿਆ ਤਾਂ ਕੋਈ ਸੁਹੱਪਣ ਨਹੀਂ ਸੀ ਅਸੀਂ ਉਸ ਨੂੰ ਪਸੰਦ ਕਰੀਏ। ਕੋਈ ਪਰਮੇਸ਼ਰ ਨੂੰ, ਪ੍ਰਭੂ ਯਿਸੂ ਮਸੀਹ ਨੂੰ ਪਸੰਦ ਨਹੀਂ ਕਰਦੇ ਸੀ। ਕੀ ਕਹਿੰਦੇ ਸੀ? ਇਹ ਕਿੱਥੋਂ ਪੈਦਾ ਹੋਇਆ? ਉਹ ਵਿਭਚਾਰ ਤੋਂ ਪੈਦਾ ਹੋਇਆ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਦੇ ਖਿਲਾਫ ਬੋਲਦੇ ਸੀ, ਪ੍ਰਭੂ ਯਿਸੂ ਮਸੀਹ ਨੂੰ ਮਾੜਾ ਕਹਿੰਦੇ ਸੀ। ਕਿਉਂ? ਉਹ ਪਰਮੇਸ਼ਰ ਨੂੰ ਨਹੀਂ ਜਾਣਦੇ ਸੀ। ਹਾਲੇਲੂਇਆ। ਅੱਗੇ ਪੜ੍ਹਿਆ ਜੀ।
ਉਹ ਤੁੱਛ ਅਤੇ ਮਨੁੱਖਾਂ ਵਿੱਚੋਂ ਤਿਆਗਿਆ ਹੋਇਆ ਸੀ, ਇੱਕ ਦੁ- ਇੱਕ ਦੁਖੀਆ ਮਨੁੱਖ, ਸੋਗ ਦਾ ਜਾਣੂ ਅਤੇ ਉਸ ਵਾਂਗੂ ਜਿਸ ਤੋਂ ਲੋਕ ਮੂੰਹ ਲੁਕਾਉਂਦੇ, ਉਹਨੂੰ ਤੁੱਛ ਜਾਣਿਆ ਗਿਆ ਅਤੇ ਅਸਾਂ ਉਸ ਦੀ ਕਦਰ ਨਾ ਕੀਤੀ। ਸੱਚਮੁੱਚ ਉਹਨੇ ਸਾਡੇ ਗਮ ਚੁੱਕ ਲਏ।
ਹਾਲੇਲੂਇਆ। ਇੱਥੇ ਲਿਖਿਆ ਤਿੰਨ ਚ, ਉਹ ਤੁੱਛ ਅਤੇ ਮਨੁੱਖਾਂ ਵੱਲੋਂ ਤਿਆਗਿਆ ਹੋਇਆ ਸੀ।
ਹਾਲੇਲੂਇਆ।
ਤੁੱਛ ਕਦੋਂ ਜਾਣਿਆ ਗਿਆ? ਜਦੋਂ ਪ੍ਰਭੂ ਯਿਸੂ ਮਸੀਹ ਨੇ ਪ੍ਰੋਫੈਸੀ ਨੂੰ ਪੂਰਾ ਕੀਤਾ। ਹਾਲੇਲੂਇਆ। ਵੇਖੋ, ਸਲੀਬ ਉੱਤੇ ਚੜਾਇਆ ਗਿਆ, ਉਹਨੂੰ ਕੁੱਟਿਆ ਗਿਆ, ਕੋੜੇ ਮਾਰੇ ਗਏ, ਆਪਣੇ ਲਈ ਜਾਨ ਉਹਨੇ ਦਿੱਤੀ। ਹਾਲੇਲੂਇਆ।
ਹਾਲੇਲੂਇਆ।
ਆਪਣੇ ਲਈ ਸਲੀਬ ਉੱਤੇ ਚੜਿਆ, ਆਪਣੇ ਪਾਪਾਂ ਨੂੰ ਚੁੱਕ ਲਿਆ। ਜੋ ਆਪਾਂ ਜੋ ਵਿਸ਼ਵਾਸ ਕਰਦੇ ਪਏ ਨਾ ਸਲੀਬ ਉੱਤੇ, ਤੇ ਤੁਸੀਂ ਛਡਾਏ ਜਾਓਗੇ। ਜੋ ਤੁਹਾਡੇ 'ਚ ਨਸ਼ਾ ਕੰਮ ਕਰ ਰਿਹਾ ਹੈ ਪਰਿਵਾਰ ਵਿੱਚ, ਫੈਮਿਲੀ 'ਚ, ਉਹ ਛਡਾਏ ਤੁਸੀਂ ਜਾਓਗੇ। ਜੇ ਤੁਸੀਂ ਵਿਸ਼ਵਾਸ ਕਰੋਗੇ ਸਲੀਬ ਉੱਤੇ, ਕਹੋਗੇ ਪਰਮੇਸ਼ਰ ਤੁਸੀਂ ਮੇਰੇ ਲਈ, ਮੇਰੇ ਪਰਿਵਾਰ ਦੇ ਲਈ ਹੱਥਾਂ ਪੈਰਾਂ 'ਚ ਕਿੱਲ ਠਕਵਾਏ, ਮੇਰੇ ਪਰਿਵਾਰ ਲਈ ਜਾਨ ਦਿੱਤੀ, ਪਰਮੇਸ਼ਰ ਸਾਡੇ ਘਰ 'ਚ ਜੋ ਵੀ ਦੁਸ਼ਟ ਆਤਮਾ ਕੰਮ ਕਰ ਰਹੀ ਨਸ਼ੇ ਦੀ, ਉਹ ਛੱਡ ਕੇ ਚਲੀ ਜਾਵੇਗੀ। ਆਮੀਨ। ਅੱਗੇ।
ਪਰ ਨਾ ਨਾ ਸੱਚ ਸੱਚਮੁੱਚ ਉਸ ਨੇ ਸਾਡੇ ਗਮ ਚੁੱਕ ਲਏ ਅਤੇ ਸਾਡੇ ਦੁੱਖ ਉਠਾਏ, ਪਰ ਅਸਾਂ ਉਸ ਨੂੰ ਮਾਰਿਆ ਹੋਇਆ, ਪਰਮੇਸ਼ਰ ਦਾ ਕੁੱਟਿਆ ਹੋਇਆ ਅਤੇ ਭੰਨਿਆ ਹੋਇਆ ਸਮਝਿਆ।
ਸੱਚਮੁੱਚ ਹਾਲੇਲੂਇਆ। ਕਹਿੰਦਾ ਸੱਚਮੁੱਚ ਉਹਨੇ ਸਾਡੇ ਗਮਾਂ ਨੂੰ ਚੁੱਕ ਲਿਆ, ਪਰ ਲੋਕਾਂ ਨੇ ਉਹਨੂੰ ਫਿਰ ਵੀ ਪਸੰਦ ਨਹੀਂ ਕੀਤਾ।
ਹਾਲੇਲੂਇਆ।
ਵੇਖੋ, ਇਜ਼ਰਾਈਲੀਆਂ ਨੇ ਹੀ ਪਰਮੇਸ਼ਰ ਨੂੰ ਪ੍ਰਭੂ ਯਿਸੂ ਮਸੀਹ ਨੂੰ ਸਲੀਬ ਉਤੇ ਚੜਾਇਆ। ਹਾਲੇਲੂਇਆ। ਕਿਉਂ ਚੜਾਇਆ? ਵੇਖੋ, ਪਰਮੇਸ਼ਰ ਉਹਨਾਂ ਦੇ ਵਿੱਚ ਹੀ ਪੈਦਾ ਹੋਇਆ, ਉਹਨਾਂ ਨੂੰ ਚੰਗਾ ਕਰਦਾ ਸੀ, ਉਹਨਾਂ ਲਈ ਆਇਆ, ਪਰ ਉਹਨਾਂ ਨੇ ਉਹਨੂੰ ਨਹੀਂ ਪਛਾਣਿਆ। ਹਾਲੇਲੂਇਆ। ਜਿਸ ਤਰ੍ਹਾਂ ਆਪਾਂ ਯੋਹੰਨਾ ਇੱਕ ਦੀ ਬਾਰਾਂ ਚ ਪੜ੍ਹਨੇ ਆ, ਜਿਨ੍ਹਾਂ ਨੇ ਪ੍ਰਭੂ ਯਿਸੂ ਮਸੀਹ ਨੂੰ ਕਬੂਲ ਕੀਤਾ, ਪਰਮੇਸ਼ਰ ਦੇ ਪੁੱਤਰ ਹੋਣ ਦਾ ਹੱਕ ਦਿੱਤਾ। ਦੇਖੋ, ਉਹਨਾਂ ਕਬੂਲ ਨਹੀਂ ਕੀਤਾ ਸੀ, ਤਾਂ ਪਰਮੇਸ਼ਰ ਨੇ ਉਹਨਾਂ ਨੇ ਉਹਨਾਂ ਦੇ ਉੱਤੇ ਭੇਦ ਪ੍ਰਗਟ ਨਹੀਂ ਕੀਤਾ। ਹਾਲੇਲੂਇਆ। ਇੱਕ ਸਾਮਰੀ ਔਰਤ ਕੋਲ ਜਾਂਦਾ ਹੈ, ਪਰ ਉਹ ਪਰਮੇਸ਼ਰ ਨੂੰ ਕਬੂਲ ਕਰ ਲੈਂਦੀ ਏ, ਉਹਨੂੰ ਪਤਾ ਲੱਗ ਜਾਂਦਾ ਜੋ ਮੇਰਾ ਇਹਨੇ ਫਿਊਚਰ ਦੱਸਿਆ, ਇਸ ਕਾਰਨ ਉਹ ਪਰਮੇਸ਼ਰ ਦਾ ਪ੍ਰਚਾਰ ਕਰਦੀ ਏ। ਅੱਜ ਹੀ ਪ੍ਰਭੂ ਯਿਸੂ ਮਸੀਹ ਤੁਹਾਡੇ ਕੋਲ ਆਉਂਦਾ ਹੈ ਆਪਣੇ ਦਾਸ ਦੇ ਰੂਪ ਵਿੱਚ, ਆਪਣੇ ਦਾਸ ਦੁਆਰਾ ਤੁਹਾਡੇ ਨਾਲ ਗੱਲ ਕਰਦਾ ਹੈ, ਪਰ ਤੁਸੀਂ ਪਛਾਣਨਾ ਹੈ ਇਹ ਪਰਮੇਸ਼ਰ ਦਾ ਆਤਮਾ ਹੀ ਤੁਹਾਡੇ ਨਾਲ ਗੱਲ ਕਰ ਰਿਹਾ ਹੈ। ਜੇ ਤੁਸੀਂ ਜਾਣੋਗੇ, ਤੁਸੀਂ ਚਰਚ ਆਉਂਦੇ ਹੋ, ਚਰਚ ਨੂੰ ਨਾਰਮਲ ਨਾ ਸਮਝਿਆ ਕਰੋ। ਚਰਚ ਇਹ ਉਹ ਜਗ੍ਹਾ ਹੈਗੀ ਏ, ਜਿਸ ਤਰ੍ਹਾਂ ਆਪਾਂ ਹੰਨਾ ਹੰਨਾ ਬਾਰੇ ਪੜ੍ਹਨੇ ਆ ਪੁਰਾਣੇ ਨਿਯਮ 'ਚ, ਹੰਨਾ ਰੋ ਰੋ ਕੇ ਪ੍ਰਾਰਥਨਾ ਕਰਦੀ, ਪਰ ਪਰਮੇਸ਼ਰ ਉਹਨੂੰ ਚਰਚ ਵਿੱਚ ਵੀ ਬਲੈਸਿੰਗ ਦਿੰਦਾ ਹੈ। ਹਾਲੇਲੂਇਆ। ਆਪਾਂ ਇੱਥੇ ਚਰਚ ਵਿੱਚ ਆਏ ਹਾਂ, ਆਪਣੇ ਨਾਲ ਆਪਾਂ ਵੀ ਆਏ ਹਾਂ, ਆਪਣੇ ਨਾਲ ਦੂਤ ਵੀ ਆਏ ਨੇ, ਇੱਥੇ ਹੋਰ ਵੀ ਲੱਖਾਂ ਕਰੋੜਾਂ ਸਵਰਗਦੂਤ ਆਏ ਨੇ, ਉਹ ਪ੍ਰਚਾਰ ਨੂੰ ਲੈਣ ਲਈ ਆਏ ਨੇ। ਹਾਲੇਲੂਇਆ। ਤੁਸੀਂ ਇੱਥੇ ਪ੍ਰਾਰਥਨਾ ਕਰੋਗੇ, ਵਿਸ਼ਵਾਸ ਕਰੋਗੇ ਤੇ ਇੱਥੋਂ ਪਰਮੇਸ਼ਰ ਤੁਹਾਨੂੰ ਉੱਤਰ ਦੇ ਸਕਦਾ ਹੈ। ਤੁਸੀਂ ਘਰੇ ਜਾਓਗੇ, ਪਰਮੇਸ਼ਰ ਤੁਹਾਨੂੰ ਛਡਾਏਗਾ। ਹਾਲੇਲੂਇਆ। ਦੇਖੋ, ਯਹੋਵਾ ਪਰਮੇਸ਼ਰ, ਪਹਿਲਾਂ ਤੁਸੀਂ ਪੁਰਾਣੇ ਸਮੇਂ 'ਚ ਪੜ੍ਹ ਸਕਦੇ ਸੀ, ਇੱਕ ਹੁੰਦਾ ਸੀ ਕਿ ਤੰਬੂ ਹੁੰਦਾ ਸੀ, ਤੰਬੂ ਵਿੱਚ ਪਰਮੇਸ਼ਰ ਆਉਂਦਾ ਸੀ। ਹਾਲੇਲੂਇਆ। ਅੱਜ ਤੰਬੂ ਕੀ ਏ? ਤੰਬੂ ਆਪਾਂ ਚਰਚ ਨੂੰ ਵੀ ਕਹਿ ਸਕਣਾ, ਆਪਣੇ ਸਰੀਰ ਨੂੰ ਵੀ ਕਹਿ ਸਕਦੇ ਹਾਂ। ਹਾਲੇਲੂਇਆ। ਪਰਮੇਸ਼ਰ ਆਉਂਦਾ ਹੈ, ਪਰਮੇਸ਼ਰ ਦੀ ਆਪਾਂ ਆਵਾਜ਼ ਨੂੰ ਸੁਣਾਂਗੇ ਤੇ ਜਿਸ ਤਰ੍ਹਾਂ ਉਹਨਾਂ ਨੂੰ ਪਰਮੇਸ਼ਰ ਤੰਬੂ ਦੁਆਰਾ, ਉਹ ਜਦੋਂ ਪਾਪ ਕਰਦੇ ਸੀ, ਉਹਨਾਂ ਕੋਲ ਮਾਫੀ ਮੰਗਦੇ ਸੀ ਪਰਮੇਸ਼ਰ ਕੋਲੋਂ, ਪਰਮੇਸ਼ਰ ਉਹਨਾਂ ਨੂੰ ਮਾਫ ਕਰਦਾ ਸੀ। ਹਾਲੇਲੂਇਆ। ਅੱਜ ਆਪਣੇ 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 ਤੁਸੀਂ ਸਰੀਰਾਂ ਨੂੰ ਬਣਾਓ, ਜਿਸ ਤਰ੍ਹਾਂ ਪਹਿਲਾ ਕੁਰਿੰਥੀਆਂ ਤਿੰਨ ਦੀ ਸੋਲਾਂ ਚ ਲਿਖਿਆ ਹੈ, ਤੁਸੀਂ ਪਰਮੇਸ਼ਰ ਦਾ ਮੰਦਰ ਹੋ, ਪਰਮੇਸ਼ਰ ਦਾ ਆਤਮਾ ਤੁਹਾਡੇ ਅੰਦਰ ਵਾਸ ਕਰਦਾ ਹੈ। ਠੀਕ ਹੈ, ਪਰਮੇਸ਼ਰ ਤੁਹਾਡੇ ਨਾਲ ਖੁਦ ਗੱਲ ਕਰਨਾ ਚਾਹੁੰਦਾ ਹੈ। ਹਾਲੇਲੂਇਆ। ਦੇਖੋ, ਮੈਨੂੰ ਪਰਮੇਸ਼ਰ ਨੇ ਇਸਤੇਮਾਲ ਕੀਤਾ, ਮੈਂ ਜ਼ਿਆਦਾ ਪੁਰਾਣਾ ਨਹੀਂ, ਸਿਰਫ ਮੈਨੂੰ ਤਿੰਨ ਸਾਢੇ ਤਿੰਨ ਸਾਲ ਹੋ ਗਏ ਨੇ ਪਰਮੇਸ਼ਰ ਨੂੰ ਮੰਨਦੇ ਨੂੰ, ਪਰ ਪਰਮੇਸ਼ਰ ਮੈਨੂੰ ਇਸ ਜਗ੍ਹਾ ਤੇ ਖੜਾ ਕਰ ਦਿੱਤਾ। ਮੇਰੇ ਨਾਲ ਖੁਦ ਪਰਮੇਸ਼ਰ ਗੱਲ ਕਰਦਾ ਹੈ, ਖੁਦ ਕੰਮ ਕਰਦਾ, ਸਾਰਾ ਕੁਝ ਪਰਮੇਸ਼ਰ ਕਰਦਾ। ਮੈਨੂੰ ਪਰਮੇਸ਼ਰ ਨੇ ਆਪਣਾ ਫਿਊਚਰ ਵੀ ਦੱਸਿਆ, ਸਭ ਕੁਝ ਪਰਮੇਸ਼ਰ ਨੇ ਦੱਸਿਆ, ਪਰ ਹੌਲੇ ਹੌਲੇ ਤੁਹਾਡੇ ਲਈ ਸਭ ਕੁਝ ਪਰਮੇਸ਼ਰ ਤੁਹਾਡੇ ਲਈ ਵੀ ਕਰੇਗਾ। ਹਾਲੇਲੂਇਆ। ਜੇ ਤੁਸੀਂ ਬਣੇ ਰਹੋ। ਹਾਲੇਲੂਇਆ। ਪਰਮੇਸ਼ਰ ਕਹਿੰਦਾ ਇੱਕ ਦਿਨ ਵਿੱਚ ਕੋਈ ਵੀ ਰਾਜ ਸਥਾਪਿਤ ਨਹੀਂ ਹੋ ਸਕਦਾ। ਹੌਲੀ ਹੌਲੀ ਪਰਮੇਸ਼ਰ ਨੇ ਇਜ਼ਰਾਈਲੀਆਂ ਨੂੰ ਵੇਖੋ, ਵੀਹ ਸਾਲਾਂ ਬਾਅਦ ਉਹਨੇ ਆਜ਼ਾਦ ਕੀਤਾ। ਹਾਲੇਲੂਇਆ। ਜੋ ਤੁਹਾਡੇ ਲਈ ਸਮਾਂ ਠਹਿਰਾਇਆ ਹੈ ਨਾ ਸਮਾਂ, ਉਸ ਸਮੇਂ ਵਿੱਚ ਹੀ ਤੁਹਾਨੂੰ ਬਰਕਤ ਮਿਲਣੀ। ਜਿੱਥੇ ਮਰਜ਼ੀ ਚਰਚਾਂ 'ਚ ਭੱਜ ਲਓ, ਜਿੱਥੇ ਮਰਜ਼ੀ ਜਾਂਦੇ ਰਹੋ, ਜਿਹੜੇ ਸਮੇਂ 'ਚ ਮਿਲਣੀ ਤੁਹਾਨੂੰ ਬਰਕਤ ਉਸ ਸਮੇਂ ਵਿੱਚ ਹੀ ਮਿਲੇਗੀ। ਹਾਲੇਲੂਇਆ। ਤੁਸੀਂ ਪਰਮੇਸ਼ਰ ਦੀ ਆਵਾਜ਼ ਨੂੰ ਸੁਣੋ, ਪਰਮੇਸ਼ਰ ਦੀ ਆਤਮਾ ਦੀ ਆਵਾਜ਼ ਨੂੰ ਸੁਣੋ, ਪਰਮੇਸ਼ਰ ਦਾ ਜੋ ਵਚਨ ਹੋ ਰਿਹਾ ਉਹਦੀ ਆਵਾਜ਼ ਨੂੰ ਸੁਣੋ, ਤੁਸੀਂ ਛਡਾਏ ਜਾਓਗੇ। ਹਾਲੇਲੂਇਆ। ਅੱਗੇ।
ਪਰ ਉਹ ਸਾਡੇ ਅਪਰਾਧਾਂ ਲਈ ਘਾਇਲ ਕੀਤਾ ਗਿਆ, ਸਾਡੀਆਂ ਬਦੀਆਂ ਦੇ ਕਾਰਨ ਕੁਚਲਿਆ ਗਿਆ। ਸਾਡੀ ਸ਼ਾਂਤੀ ਲਈ ਉਸ ਉੱਤੇ ਤਾੜਨਾ ਹੋਈ ਅਤੇ ਉਸ ਦੇ ਮਾਰ ਖਾਣ ਤੋਂ ਅਸੀਂ ਨਰੋਏ ਕੀਤੇ ਗਏ।
ਹਾਲੇਲੂਇਆ।
ਹਾਲੇਲੂਇਆ।
ਹਾਂ, ਪਰ ਸਾਡੇ ਅਪਰਾਧਾਂ ਲਈ ਘਾਇਲ ਕੀਤਾ ਗਿਆ, ਸਾਡੀ ਬਦੀਆਂ ਦੇ ਕਾਰਨ ਕੁਚਲਿਆ ਗਿਆ। ਅੱਜ ਜਦ ਤੁਸੀਂ ਮਸੀਹ ਵਿੱਚ ਹੈਗੇ ਹੋ, ਪ੍ਰਭੂ ਯਿਸੂ ਮਸੀਹ ਵਿੱਚ ਤੁਸੀਂ ਆਏ ਹੋ, ਬਪਤਿਸਮਾ ਲਿਆ ਹੈ, ਤੁਹਾਡੇ ਤੇ ਥੋੜਾ ਬਹੁਤਾ ਦੁੱਖ ਆ ਜਾਂਦਾ ਹੈ, ਤੁਸੀਂ ਉਸ ਦੁੱਖ ਦੇ ਕਾਰਨ ਪਰਮੇਸ਼ਰ ਤੋਂ ਦੂਰ ਨਹੀਂ ਹੋਣਾ। ਹਾਲੇਲੂਇਆ। ਪਰਮੇਸ਼ਰ ਤੁਹਾਨੂੰ ਆਪੇ ਛਡਾਏਗਾ। ਦੇਖੋ, ਪ੍ਰਭੂ ਯਿਸੂ ਮਸੀਹ ਆਪਣੇ ਲਈ ਜਾਨ ਦੇ ਸਕਦਾ ਹੈ, ਕੀ ਤੁਹਾਨੂੰ ਛਡਾ ਨਹੀਂ ਸਕਦਾ? ਛਡਾਵੇਗਾ, ਪਰ ਤੁਸੀਂ ਬਣੇ ਰਹਿਣਾ।
ਜੇ ਤੁਸੀਂ ਬਣੇ ਰਹੋਗੇ, ਪਰਮੇਸ਼ਰ ਤੁਹਾਨੂੰ ਛਡਾਏਗਾ। ਉਹ ਵਿਸ਼ਵਾਸ ਪਹਿਲੀ ਗੱਲ ਵੇਖਦਾ ਹੈ। ਜਦੋਂ ਤੁਸੀਂ ਚਰਚ ਆਉਂਦੇ ਹੋ, ਪਰਮੇਸ਼ਰ ਵਿਸ਼ਵਾਸ ਬੰਦਾ ਹੈ, ਵੇਖਦਾ ਹੈ। ਜੇ ਤੁਹਾਡਾ ਵਿਸ਼ਵਾਸ ਹੋਇਆ ਨਾ, ਤੁਸੀਂ ਤੁਹਾਨੂੰ ਉਸ ਸਮੇਂ ਚੰਗਾ ਕਰੇਗਾ। ਹਾਲੇਲੂਇਆ। ਕੁਝ ਸਮਾਂ ਠਹਿਰਾਇਆ ਹੁੰਦਾ ਹੈ। ਆਪਾਂ ਜਾਣਦੇ ਹਾਂ, ਦੇਖੋ, ਇੱਕ ਪਰਮੇਸ਼ਰ ਨੇ ਪ੍ਰਭੂ ਯਿਸੂ ਮਸੀਹ ਨੇ ਅਠੱਤੀ ਸਾਲ ਦੇ ਅਧਰੰਗੀ ਨੂੰ ਚੰਗਾ ਕੀਤਾ। ਕਿਉਂ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਨੂੰ ਪਹਿਲਾਂ ਕਿਉਂ ਨਹੀਂ ਚੰਗਾ ਕੀਤਾ? ਸਮਾਂ ਨਹੀਂ ਆਇਆ ਸੀ। ਹਾਲੇਲੂਇਆ। ਜੋ ਸਮਾਂ ਹੋਵੇ, ਸਮੇਂ ਦੇ ਅਨੁਸਾਰ ਪਰਮੇਸ਼ਰ ਕੰਮ ਕਰਦਾ ਹੈ। ਹਾਲੇਲੂਇਆ। ਅੱਗੇ ਤੁਸੀਂ ਪੜ੍ਹਿਆ।
ਅਸੀਂ ਸਾਰੇ ਭੇਡਾਂ ਵਾਂਗੂ ਭੁੱਲੇ ਫਿਰਦੇ ਸਾਂ, ਅਸੀਂ ਆਪਣੇ ਆਪਣੇ ਰਾਹਾਂ ਨੂੰ ਮੁੜੇ ਅਤੇ ਯਹੋਵਾ ਨੇ ਸਾਡੀ ਸਾਰਿਆਂ ਦੀ ਬਦੀ ਉੱਤੇ ਉਸ ਉੱਤੇ ਲੱਦੀ। ਉਹ ਸਤਾਇਆ ਗਿਆ ਤੇ ਦੁਖੀ ਹੋਇਆ, ਪਰ ਉਸ ਨੇ ਆਪਣਾ ਮੂੰਹ ਨਾ ਖੋਲ੍ਹਿਆ। ਲੇਲੇ ਵਾਂਗੂ ਜਿਹੜਾ ਕੱਟੇ ਜਾਣ ਲਈ ਲੈ ਲੈ ਜਾਇਆ ਜਾਂਦਾ ਅਤੇ ਭੇਡ ਵਾਂਗੂ ਜਿਹਦੀ ਉੱਨ ਕਤਰਨ ਵਾਲਿਆਂ ਦੇ ਅੱਗੇ ਗੁ- ਗੁੰਗੀ ਹੈ, ਸੋ ਉਸ ਆਪਣਾ ਮੂੰਹ ਨਾ ਖੋਲ੍ਹਿਆ। ਹਾਲੇਲੂਇਆ।
ਹਾਲੇਲੂਇਆ। ਵੇਖੋ, ਆਪਾਂ ਕੀ ਪਹਿ- ਪਹਿਲਾਂ ਕੀ ਸੀ? ਭੁੱਲੇ ਫਿਰਦੇ ਸੀ। ਪਹਿਲਾਂ ਕੌਣ ਸੀ? ਸਾਰੇ ਪਾਪੀ ਸੀ, ਕੋਈ ਧਰਮੀ ਨਹੀਂ ਸੀ। ਜਦੋਂ ਆਦਮ ਤੇ ਹਵਾ ਨੇ ਪਾਪ ਕੀਤਾ, ਉਸ ਤੋਂ ਬਾਅਦ ਪਰਮੇਸ਼ਰ ਬਲੀਆਂ ਲੈਂਦਾ ਸੀ, ਪਰ ਲੋਕੀ ਬਲੀਆਂ ਨੂੰ ਵੀ, ਉਹ ਜਿਹੜੇ ਬਲੀਆਂ ਵੀ ਜਿਹੜੀਆਂ ਬਾਅਦ 'ਚ ਹੁੰਦੀਆਂ ਸੀ, ਉਹਨਾਂ ਨੂੰ ਚੜਾਉਂਦੇ ਸਨ। ਹਾਲੇਲੂਇਆ। ਕਿ ਉਹ ਪੈਸੇ ਕਮਾਉਂਦੇ ਸੀ, ਉਹਨਾਂ ਬਿਜ਼ਨਸ ਬਣਾ ਲਏ ਸੀ। ਇਸ ਕਾਰਨ ਪ੍ਰਭੂ ਯਿਸੂ ਮਸੀਹ ਨੇ ਕਿਹਾ, ਮੈਂ ਇਹਨਾਂ ਦਾ ਬਿਜ਼ਨਸ ਨੂੰ ਬੰਦ ਕਰਨ ਵਾਸਤੇ ਪ੍ਰਭੂ ਯਿਸੂ ਮਸੀਹ ਨੇ ਆਪਣੇ ਰੂਪ ਨੂੰ ਪ੍ਰਗਟ ਕੀਤਾ। ਹਾਲੇਲੂਇਆ। ਦੇਖੋ ਨਾ, ਉਹ ਸਰੀਰ ਦੀ ਇੱਛਾ ਤੋਂ ਪੈਦਾ ਹੋਇਆ, ਪਰਮੇਸ਼ਰ ਦੀ ਇੱਛਾ ਤੋਂ ਪੈਦਾ ਹੋ ਕੇ ਆਪਣੇ ਲਈ ਆਇਆ, ਆਪਣੇ ਵਿੱਚ ਵਾਸ ਕੀਤਾ, ਅੱਜ ਆਪਣੇ ਵਿੱਚ ਹੀ ਇਸਤੇਮਾਲ ਤੁਹਾਨੂੰ ਕਰੇਗਾ। ਹਾਲੇਲੂਇਆ। ਤੁਸੀਂ ਆਪਣੀ ਆਪਣੀ ਸਪਿਰਟਾਂ ਨੂੰ ਖੋਲੋ, ਆਪਣੇ ਸਰੀਰਾਂ ਨੂੰ ਖੋਲੋ। ਤੁਸੀਂ ਪ੍ਰਾਰਥਨਾ ਕਰਨ ਵਾਲੇ ਵਿਅਕਤੀ ਹੋਏਗੇ ਨਾ, ਤੁਹਾਡੇ ਘਰ 'ਚ ਕੋਈ ਕਿਸੇ ਚੀਜ਼ ਦੀ ਤੁਹਾਡੀ ਥੁੜ ਨਹੀਂ ਰਹਿ ਸਕਦੀ। ਹਾਲੇਲੂਇਆ। ਜਦੋਂ ਆਪਣੀ ਪ੍ਰਾਰਥਨਾ ਨਹੀਂ ਹੋਏਗੀ ਤੇ ਆਪਾਂ ਜਿੱਥੇ ਮਰਜ਼ੀ ਜਾਂਦੇ ਰਹੋ, ਜਿੱਥੇ ਦਰ- ਜਿੱਡੀ ਮਰਜ਼ੀ ਵੱਡੀ ਚਰਚ ਜਾਂਦੇ ਰਹੋ, ਤੁਹਾਨੂੰ ਕੁਝ ਵੀ ਨਹੀਂ ਮਿਲੇਗਾ। ਹਾਲੇਲੂਇਆ। ਮੈਂ ਆਪ ਬਹੁਤ ਵੱਡੀਆਂ ਵੱਡੀਆਂ ਚਰਚਾਂ 'ਚ ਜਾਂਦਾ ਰਿਹਾ, ਪਰ ਪਰਮੇਸ਼ਰ ਨੇ ਮੈਨੂੰ ਜਿੱਥੋਂ ਦਿੱਤਾ ਹੈ, ਉੱਥੋਂ ਹੀ ਦਿੱਤਾ ਹੈ। ਹਾਲੇਲੂਇਆ। ਮੈਂ ਇ- ਮੈਂ ਜਲੰਧਰ ਗਿਆ ਰਿਹਾ, ਪਰ ਮੈਨੂੰ ਪਰਮੇਸ਼ਰ ਨੇ ਇੱਥੋਂ ਹੀ ਬਲੈਸ ਕੀਤਾ ਹੈ। ਹਾਲੇਲੂਇਆ। ਜਿੱਥੋਂ ਤੁਹਾਨੂੰ ਪਰਮੇਸ਼ਰ ਨੇ ਬਲੈਸ ਕਰਨਾ, ਤੁਸੀਂ ਇੱਥੇ ਆਏ ਹੋ, ਤੁਸੀਂ ਆਪਣੇ ਆਖੇ ਨਹੀਂ ਆਏ, ਤੁਹਾਨੂੰ ਪਰਮੇਸ਼ਰ ਦੇ ਦੂਤ ਲੈ ਕੇ ਆਏ ਨੇ। ਤੁਸੀਂ ਇਸ ਗੱਲ ਨੂੰ ਤੁੱਛ ਨਾ ਜਾਣਿਆ ਜੇ। ਜੋ ਤੁਹਾਨੂੰ ਪਰਮੇਸ਼ਰ ਦਾ ਆਤਮਾ ਕਹਿ ਰਿਹਾ, ਜੋ ਪਰਮੇਸ਼ਰ ਦਾ ਦਾਸ ਕਹਿ ਰਿਹਾ, ਉਹਦੇ ਤੁਸੀਂ ਰਿਸੀਵ ਕਰੋ। ਹਾਲੇਲੂਇਆ। ਅੱਗੇ ਪੜ੍ਹਿਆ ਥੋੜਾ ਜਿਹਾ।
ਜ਼ੁਲਮ ਅਤੇ ਨਿਆਂ ਦੇ ਕਾਰਨ ਉਹ ਫੜਿਆ ਗਿਆ। ਉਸ ਦੀ ਪੀੜ੍ਹੀਆਂ ਵਿੱਚੋਂ ਕਿਸ ਨੇ ਸੋਚਿਆ ਕਿ ਕਿ ਮੇਰੀ ਪਰਜਾ ਦੇ ਅਪਰਾਧ ਦੇ ਕਾਰਨ ਜਿਸ ਨੂੰ ਮਾਰ ਪੈਣੀ ਸੀ, ਉਹ ਜਿਉਂਦਿਆਂ ਦੀ ਧਰਤੀ ਤੋਂ ਕੱਟਿਆ ਗਿਆ।
ਹਾਲੇਲੂਇਆ। ਦੇਖੋ, ਪ੍ਰਭੂ ਯਿਸੂ ਮਸੀਹ ਵੇਖੋ ਆਪਣੇ ਲਈ ਆਇਆ। ਪਿਤਾ ਉਹ ਪਹਿਲਾਂ ਪ੍ਰਭ- ਪ੍ਰਭੂ ਯਿਸੂ ਮਸੀਹ ਕੀ ਰਹਿੰਦਾ ਸੀ? ਪਿਤਾ ਦਾ ਨਾਂ ਰਹਿੰਦਾ ਸੀ, ਪਰ ਪ੍ਰਭੂ ਯਿਸੂ ਮਸੀਹ ਨੇ ਸੋਚਿਆ ਨਹੀਂ ਸੀ ਭਈ ਮੈਂ ਇਹਨਾਂ ਲਈ ਆਵਾਂਗਾ। ਹਾਲੇਲੂਇਆ। ਦੇਖੋ, ਜ਼ਮੀਨ ਅਸਮਾਨ ਦਾ ਖੁਦਾ ਸਵਰਗ ਨੂੰ ਛੱਡ ਕੇ ਆਪਣੇ ਲਈ ਮਰਨ ਲਈ ਆਇਆ, ਪਰ ਆਪਾਂ ਨੂੰ ਆਪਾਂ ਦੁਖੀ ਹੁੰਦੇ ਹਾਂ, ਪਰੇਸ਼ਾਨ ਹੁੰਦੇ ਹਾਂ, ਥੋੜੀ ਜਿਹੀ ਪ੍ਰੋਬਲਮ ਆ ਜਾਂਦੀ ਏ ਤੇ ਆਪਾਂ ਉਸ ਸਮੇਂ ਆਪਣੇ ਆਪ ਦੀ ਚਿੰਤਾ ਨਹੀਂ ਕਰਨੀ। ਤੁਸੀਂ ਉੱਤੇ ਵਿਸ਼ਵਾਸ ਕਰਨਾ ਹੈ, ਪਰਮੇਸ਼ਰ, ਤੁਸੀਂ ਸਾਡੇ ਲਈ ਮਾਰ ਖਾਧੀ, ਸਾਡੇ ਲਈ ਹੱਥਾਂ ਪੈਰਾਂ 'ਚ ਕਿੱਲ ਠੁਕਵਾਏ, ਅਸੀਂ ਤੁਹਾਡੇ ਨਾਮ ਵਿੱਚ ਬਚਾਏ ਜਾਵਾਂਗੇ, ਤੁਸੀਂ ਬਚਾਏ ਜਾਓਗੇ। ਹਾਲੇਲੂਇਆ। ਹੇ ਪਿਤਾ ਪਰਮੇਸ਼ਰ, ਜੋ ਵਚਨ ਹੋਇਆ ਮੇਰੇ ਪਿਤਾ ਪਰਮੇਸ਼ਰ, ਇਸ ਵਚਨ ਦੁਆਰਾ ਇਹਨਾਂ ਨੂੰ ਸੌ ਗੁਣਾ ਫਲ ਦੇਣਾ। ਆਮੀਨ।